ਇਹ ਚੈਨਲ ਨੂੰ ਲਿਆਉਣ ਦਾ ਜਿਹੜਾ ਸਾਡਾ ਮੂਲ ਮਕਸਦ ਹੈ, ਉਹ ਹੈ ਉਹਨਾਂ ਲੋਕਾਂ ਦੇ ਸੰਘਰਸ਼ ਨੂੰ ਜਿਨ੍ਹਾਂ ਨੇ ਨੀਵੇਂ ਦਰਜੇ ਤੋਂ ਸ਼ੁਰੂ ਕਰਕੇ ਜ਼ਿੰਦਗੀ ਦੀਆਂ ਉਚਾਈਆਂ ਸਿਖਰਾਂ ਤੱਕ ਪਹੁੰਚਣ ਦਾ ਰਾਹ ਲੱਭਿਆ ਔਰ ਆਪਦੀ ਜ਼ਿੰਦਗੀ ਦੇ ਵਿੱਚ ਰੌਸ਼ਨੀ ਤਾਂ ਲਿਆਂਦੀ ਹੀ ਔਰ ਆਪਣੇ ਆਸ-ਪਾਸ ਲੋਕਾਈ ਦਾ ਜੀਵਨ ਵੀ ਜਿਹੜਾ ਉੱਚਾ ਕੀਤਾ। ਸੋ ਅੱਜ ਇਹ ਸਾਡਾ ਚੈਨਲ ਦਾ ਪਹਿਲਾ ਪੋਡਕਾਸਟ ਹੈ, ਤਾਂ ਸੋਚਿਆ ਕਿ ਕਿਸੇ ਰੂਹਾਨੀ ਜੀਵਨ ਤੋਂ ਸ਼ੁਰੂ ਕੀਤਾ ਜਾਵੇ। ਸੋ ਦੋਸਤੋ, ਅੱਜ ਅਸੀਂ ਫਾਜ਼ਿਲਕਾ ਦੇ ਪਿੰਡ ਬਹਾਦਰ ਖੇੜਾ ਵਿੱਚ ਪਹੁੰਚੇ ਹਾਂ। ਇੱਕ ਉਹ ਲੁਕੀ ਹੋਈ ਨਾਯਾਜ਼ ਸ਼ਖਸੀਅਤ ਨੂੰ ਆਮ ਲੁਕਾਈ ਦੇ ਸਾਹਮਣੇ ਪੇਸ਼ ਕਰਨ ਵਾਸਤੇ, ਜਿਨ੍ਹਾਂ ਨੇ ਚੋਟੀ ਦੇ ਅਦਾਕਾਰ ਪੰਜਾਬ ਦੀ ਇੰਡਸਟਰੀ ਨੂੰ ਔਰ ਸਾਊਥ ਨੂੰ ਦਿੱਤੇ। ਪਹਿਲੀ ਫਿਲਮ ਉਹਨਾਂ ਨੇ ਜ਼ਖਮੀ ਪੰਜਾਬ ਜਿਹੜੀ ਦਿੱਤੀ ਸੀ, ਜਿਹਦੇ ਵਿੱਚ ਇੱਕ ਰੋਲ ਦਿੱਤਾ ਸੀ ਆਸ਼ੀਸ਼ ਵਿਦਿਆਰਥੀ ਨੂੰ, ਜੋ ਕਿ ਅੱਜ ਸਾਊਥ ਦੀਆਂ ਫਿਲਮਾਂ ਦੇ ਬਲੌਕਬਸਟਰ ਸਟਾਰ ਬਣੇ ਹੋਏ ਨੇ। ਇਸੇ ਤਰ੍ਹਾਂ ਜਿਹੜੀ ਮੰਨਤ ਫਿਲਮ ਪੰਜਾਬ ਦੇ ਵਿੱਚ ਸੀ, ਪੰਜਾਬੀ ਭਾਸ਼ਾ ਦੀ ਰਿਲੀਜ਼ ਹੋਈ, ਉਹਦੇ ਵਿੱਚ ਜ਼ਿੰਮੀ ਸ਼ੇਰਗਿੱਲ ਨੂੰ ਰੋਲ ਦੇ ਕੇ ਪੰਜਾਬੀ ਇੰਡਸਟਰੀ ਦੀ ਰੂਪਰੇਖਾ ਬਦਲ ਦਿੱਤੀ, ਕਿਉਂਕਿ ਉਸ ਤੋਂ ਪਹਿਲਾਂ ਪੰਜਾਬੀ ਸਿਨੇਮੇ ਦੇ ਵਿੱਚ ਉਸ ਪੱਧਰ ਦੀਆਂ, ਉਸ ਸਤਰ ਦੀਆਂ ਫਿਲਮਾਂ ਨਹੀਂ ਬਣਦੀਆਂ ਸੀ। ਜੋ ਮੰਨਤ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਗਰੋਥ ਲਿਆਂਦੀ, ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਇਸ ਤੋਂ ਇਲਾਵਾ ਪੰਚਾਇਤ, ਜ਼ਖਮੀ ਸ਼ੇਰ ਔਰ ਰੱਬ ਕੋਲੋਂ ਡਰ ਸੱਜਣਾ ਫਿਲਮਾਂ ਇਹਨਾਂ ਨੇ ਲਿਖੀਆਂ ਔਰ ਫਾਈਨਾਂਸ ਵੀ ਕੀਤੀਆਂ। ਸੋ ਆਓ ਉਹਨਾਂ ਦੇ ਜੀਵਨ ਬਾਰੇ ਜਾਣਨ ਵਾਸਤੇ ਉਹਨਾਂ ਨੂੰ ਮਿਲਦੇ ਹਾਂ। ਸਰਦਾਰ ਬਾਬੂ ਸਿੰਘ ਜੀ ਬਰਾੜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਪਦੇ ਚੈਨਲ ਨੂੰ, ਆਪਦੇ ਸਰੋਤਿਆਂ ਨੂੰ, ਸਭ ਨੂੰ ਮੈਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਬੁਲਾਉਣਾ, ਨਮਸਕਾਰ ਕਰਦਾ।
ਬਾਪੂ ਜੀ, ਅੱਜ ਬਹੁਤ ਵਧੀਆ ਲੱਗਿਆ ਤੁਹਾਡੇ ਕੋਲੇ ਆ ਕੇ, ਤੁਹਾਨੂੰ ਮਿਲ ਕੇ, ਤੁਹਾਡੇ ਵਿਚਾਰ ਸੁਣ ਕੇ, ਜੋ ਆਫ ਕੈਮਰਾ ਤੁਸੀਂ ਦੱਸ ਰਹੇ ਸੀ ਜੀਵਨ ਦੀ ਚੜ੍ਹਦੀ ਕਲਾ ਬਾਰੇ, ਕਿਉਂਕਿ ਬਹੁਤ ਵਿਰਲੀਆਂ ਟਾਵੀਆਂ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿਚਾਰ ਨੇ ਜਿਹੜੇ ਉਹ ਦੁਨਿਆਵੀ ਦਲਦਲ ਚੋਂ ਨਿਕਲ ਕੇ ਅਧਿਆਤਮਿਕ ਦੀ ਸਿਖਰ ਤੱਕ ਪਹੁੰਚਦੇ ਨੇ। ਸੋ ਅਸੀਂ ਪਹਿਲਾਂ ਤੁਹਾਡੇ ਜਾਤੀ ਜੀਵਨ ਬਾਰੇ ਜਾਣਨਾ ਚਾਹਾਂਗੇ, ਜੋ ਤੁਹਾਡਾ ਜਨਮ ਹੈ, ਬਚਪਨ ਹੈ, ਉਹ ਕਿੱਥੋਂ ਦਾ ਸੀ, ਕਿਸ ਤਰ੍ਹਾਂ ਦਾ ਰਿਹਾ, ਔਰ ਫਿਰ ਤੁਹਾਡੇ ਅਸੀਂ ਫਿਲਮੀ ਸਫ਼ਰ ਬਾਰੇ ਜਾਣਾਂਗੇ।
ਜੀ, ਪਹਿਲੀ ਗੱਲ ਤਾਂ ਮੈਂ ਇੱਕ ਕਿਸਾਨ ਘਰਾਣੇ ਨਾਲ ਜੁੜਿਆ ਹਾਂ, ਇੱਕ ਕਿਸਾਨ ਹੀ ਹਾਂ। ਮੇਰਾ ਦਾਦਾ ਇਸ ਪਿੰਡ ਦਾ ਨੰਬਰਦਾਰ ਸੀ ਔਰ ਮੇਰਾ ਪੜਦਾਦਾ ਇਸ ਪਿੰਡ ਦਾ ਮੋਢੀ ਸੀ। ਮੇਰੇ ਪੜਦਾਦੇ ਨੇ ਇਹ ਪਿੰਡ ਵਸਾਇਆ ਸੀ, ਬਹਾਦਰ ਸਿੰਘ ਨੇ, ਅਤੇ ਅਸੀਂ ਉਸ ਪਿੰਡ ਦੇ ਵਾਸੀ ਹਾਂ।
ਠੀਕ ਹੈ।
ਇਸ ਪਿੰਡ ਦੀ ਸਾਡੇ ਕੋਲੇ ਨੰਬਰਦਾਰੀ ਦੀ ਮਾਲਕੀ ਵੀ ਨੰਬਰਦਾਰੀ ਦੀ ਹੈ, ਜ਼ਮੀਨ ਵੀ ਸਾਡੇ ਕੋਲੇ 1000 ਕਿੱਲਾ ਸੀ।
ਠੀਕ ਹੈ।
ਅਤੇ ਉਸ ਤੋਂ ਮਗਰੋਂ ਮੈਂ ਛੋਟੀ ਉਮਰ 'ਚ ਪਹਿਲਾਂ ਤਾਂ ਇੱਕ ਸੰਤ ਦੇ ਡੇਰੇ ਪੜ੍ਹਿਆ। ਸੰਤ ਦੇ ਡੇਰੇ ਪੜ੍ਹਨ ਤੋਂ ਮਗਰੋਂ ਫਿਰ ਮੈਂ ਵੱਡੀ ਉਮਰ 'ਚ ਆ ਕੇ, 12 ਸਾਲ ਦੀ ਉਮਰ 'ਚ ਆ ਕੇ ਮੈਂ ਸਰਕਾਰੀ ਸਕੂਲ 'ਚ ਲੱਗਿਆ ਸੀ। ਉੱਥੋਂ ਮੈਂ ਪੜ੍ਹਾਈ ਸ਼ੁਰੂ ਕੀਤੀ। ਉਹ ਤੋਂ ਪਿੱਛੋਂ ਮੈਨੂੰ ਮੁੱਢ ਤੋਂ ਸ਼ੌਕ ਸੀ ਲਿਖਣ ਦਾ। ਸ਼ੁਰੂ ਤੋਂ ਪਹਿਲਾਂ ਪਹਿਲਾਂ ਮੈਂ ਉਦੋਂ ਮਿਡਲ ਸਕੂਲ 'ਚ ਪੜ੍ਹਦਾ ਸੀ, ਜਦੋਂ ਮੇਰੀਆਂ ਕਹਾਣੀਆਂ ਛਪਦੀਆਂ ਹੁੰਦੀਆਂ ਸੀ ਰਿਸ਼ਮਾ ਰਸਾਲੇ 'ਚ, ਪ੍ਰੀਤ ਲੜੀ ਵਾਲਿਆਂ ਦੇ।
ਠੀਕ ਹੈ।
ਛੋਟੀਆਂ ਛੋਟੀਆਂ ਕਹਾਣੀਆਂ ਮੈਂ ਦਿੰਦਾ ਸੀ, ਉਹ ਰਿਸ਼ਮਾ ਰਸਾਲੇ ਛਪਦੀਆਂ ਹੁੰਦੀਆਂ ਸੀ। ਉਹ ਤੋਂ ਮਗਰੋਂ ਹੌਲੀ ਹੌਲੀ ਪੜ੍ਹਾਈ ਦੇ ਨਾਲ ਨਾਲ ਮੈਂ ਕਹਾਣੀਆਂ ਵੀ ਲਿਖਦਾ ਰਿਹਾ ਔਰ ਨਾਲ ਨਾਲ ਮੇਰਾ ਇਹ ਸ਼ੌਕ ਸੀ ਕਿ ਮੈਂ ਆਪਣੀਆਂ ਕਹਾਣੀਆਂ ਨੂੰ ਕਿਸੇ ਫਿਲਮਾਂ ਅੰਕ ਦੇ ਨਾਲ ਜੋੜਾਂ। ਫਿਰ ਮੈਂ ਹੌਲੀ ਹੌਲੀ ਮੇਰਾ ਸ਼ੌਕ ਸੀ ਅਤੇ ਮੈਂ ਜੀ ਇੱਥੋਂ ਪੜ੍ਹਾਈ ਖਤਮ ਕਰਕੇ ਮੈਂ ਗੰਗਾਨਗਰ ਕਾਲਜ 'ਚੋਂ, ਗੰਗਾਨਗਰ ਖਾਲਸਾ ਕਾਲਜ 'ਚੋਂ ਪੜ੍ਹਾਈ ਛੱਡ ਕੇ ਅਤੇ ਮੈਂ ਪੂਨੇ ਚਲਾ ਗਿਆ। ਪੂਨੇ ਮੈਂ ਫਿਲਮ ਇੰਡਸਟਰੀ ਜਾ ਕੇ ਡਿਪਲੋਮਾ ਕੀਤਾ ਡਾਇਰੈਕਸ਼ਨ ਦਾ।
ਠੀਕ ਹੈ।
ਉਸ ਤੋਂ ਬਾਅਦ ਜੀ ਫਿਰ ਮੈਨੂੰ ਵਾਪਸ ਲਿਆਂਦਾ ਘਰਦਿਆਂ ਨੇ ਵੀ ਘਰੇ ਆ ਜਾ। ਘਰੇ ਆ ਕੇ ਮੇਰਾ ਘਰੇ ਦਿਲ ਨਾ ਲੱਗਿਆ। ਉਹ ਤੋਂ ਬਾਅਦ ਫਿਰ ਜੀ ਮੈਂ ਇੱਕ ਛੋਟਾ ਜਿਹਾ ਕੋਰਸ ਕਰ ਲਿਆ। ਉਦੋਂ ਬੇਸਿਕ ਕੋਰਸ ਛੋਟਾ 3 ਕੁ ਮਹੀਨਿਆਂ ਦਾ ਹੁੰਦਾ ਸੀ।
ਠੀਕ ਹੈ।
ਬੇਸਿਕ ਟ੍ਰੇਨਿੰਗ ਕਰਕੇ ਅਤੇ ਜੀ ਫਿਰ ਮੈਂ ਇੱਕ ਸਕੂਲ ਮਾਸਟਰ ਦੀ ਨੌਕਰੀ ਕਰ ਲਈ।
ਠੀਕ ਹੈ।
ਸਕੂਲ ਮਾਸਟਰ ਲੱਗ ਗਿਆ। ਉਹ ਸਕੂਲ ਮਾਸਟਰ ਵੇਲੇ ਸਾਡੀ ਪੋਸਟ ਪਾਕਿਸਤਾਨ ਦੇ ਬਾਰਡਰ ਦੇ ਨੇੜੇ ਹੀ ਸੀ।
ਠੀਕ ਹੈ।
ਉੱਥੇ ਜੰਗ ਲੱਗ ਗਈ। ਜੰਗ ਲੱਗਣੇ ਕਰਕੇ ਸਾਡਾ ਸਕੂਲ ਦੇ ਉਹਨਾਂ ਨੇ ਖਾਲੀ ਕਰਾਤੇ ਅਤੇ ਸਾਨੂੰ ਵਾਪਸ ਭੇਜਤਾ। ਦਾਦਾ ਮੇਰਾ ਆਂਹਦਾ ਵੀ ਆ ਜਾ ਘਰੇ, ਭੱਜ, ਇੰਨੀ ਜ਼ਮੀਨ ਜਾਇਦਾਦ ਹੈ, ਐਵੇਂ 600-600 ਦੀ ਨੌਕਰੀਆਂ ਕਰਦਾ ਫਿਰਦਾ ਅਤੇ ਇੰਨੀ ਜ਼ਮੀਨ ਆ, ਘਰੇ ਆ ਕੇ ਵਾਹੀ ਖੇਤੀ ਕਰ ਲਓ ਅਤੇ ਐਵੇਂ ਕੋਈ ਉੱਥੇ ਤੋਪ ਦਾ ਗੋਲਾ ਵੱਜੂਗਾ ਅਤੇ ਬੈਠੇ ਨੌਕਰੀਆਂ ਕਰਦੇ।
ਠੀਕ ਹੈ। ਹਾਂਜੀ।
ਚੱਲ ਜੀ, ਉਸ ਤੋਂ ਬਾਅਦ ਫਿਰ ਮੈਂ ਉੱਧਰੋਂ ਨੌਕਰੀ ਤੋਂ ਅਸਤੀਫਾ ਦੇ ਕੇ ਫਿਰ ਮੈਂ ਘਰੇ ਖੇਤੀ ਕਰਨ ਲੱਗ ਗਿਆ। ਅਤੇ ਖੇਤੀ ਕਰਦੇ ਕਰਦੇ ਮੇਰੇ ਸ਼ੌਕ ਸੀ ਇਹ। ਉਸ ਤੋਂ ਬਾਅਦ ਫਿਰ ਮੇਰਾ ਵਿਆਹ ਕਰਤਾ। ਵਿਆਹ ਹੋ ਗਿਆ ਅਤੇ ਫਿਰ ਮੈਂ ਆਪਦੇ ਘਰੇਲੂ ਜ਼ਿੰਦਗੀ ਨਾਲ ਜੁੜ ਗਿਆ। ਪਰ ਮੇਰੇ ਦਿਲ ਦੇ ਵਿੱਚ ਅੰਦਰ ਇੱਕ ਛੁਪੀ ਚੀਜ਼ ਸੀ, ਇੱਕ ਫਿਲਮ ਲਾਈਨ ਦੇ ਵਿੱਚ ਵੀ ਮੈਂ ਫਿਲਮਾਂ ਰਿਲੀਜ਼ ਕਰਕੇ ਵੇਖਾਂ, ਫਿਲਮਾਂ ਬਣਾਵਾਂ ਆਪਦੀਆਂ, ਆਪਦੀ ਕਹਾਣੀਆਂ ਦੀਆਂ। ਉਹ ਮੇਰਾ ਆਪਣੇ ਆਪ 'ਚ ਤਾਂ ਕੋਈ ਪੂਰਾ ਨਾ ਹੋਇਆ। ਹੌਲੀ ਹੌਲੀ ਜੀ ਮੇਰਾ ਬੇਟਾ ਛੋਟਾ ਜਿਹਾ ਸੀਗਾ, ਇਹ ਸਕੂਲ 'ਚ ਪੜ੍ਹਦਾ ਤੇ ਮੈਂ ਇਹਨੂੰ ਡਾਇਰੈਕਸ਼ਨ ਸਿਖਾਉਣੀ ਸ਼ੁਰੂ ਕਰਤੀ ਵੀ ਮੇਰਾ ਸੁਪਨਾ ਤਾਂ ਪੂਰਾ ਨਹੀਂ ਹੋਇਆ, ਮੈਂ ਤੇਰੇ ਨਾਲ ਹੀ ਸੁਪਨਾ ਪੂਰਾ ਕਰਨਾ ਹੁੰਦਾ।
ਠੀਕ ਹੈ।
ਜਿਵੇਂ ਜਿਵੇਂ ਵੱਡਾ ਹੁੰਦਾ ਗਿਆ, ਮੈਂ ਇਹਨੂੰ ਡਾਇਰੈਕਸ਼ਨ ਦੀ ਸਾਰੀ ਸੂਝ ਦੇਈ ਗਿਆ, ਐਕਟਿੰਗ ਸਿਖਾਈ ਗਿਆ ਔਰ ਇਹ ਸਿੱਖਦਾ ਰਿਹਾ। ਮੈਂ ਇਹਨੂੰ ਸਕੂਲ ਦੀ ਸਟੇਜ 'ਤੇ ਵੀ ਇਹਦੇ ਕੋਲ ਕੰਮ ਕਰਵਾਇਆ ਅਤੇ ਨਾਟਕਾਂ ਦੇ ਵਿੱਚ ਵੀ ਕੰਮ ਕਰਵਾਇਆ ਅਤੇ ਭੰਗੜਾ ਗਿੱਧਾ ਵੀ ਇਹਨੂੰ ਉਹਦੇ ਵਿੱਚ ਵੀ ਇਹਨੂੰ ਟ੍ਰੇਨਿੰਗ ਦਵਾਈ। ਉਹ ਤੋਂ ਬਾਅਦ ਜੀ ਫਿਰ ਅਸੀਂ ਇੱਕ ਪਹਿਲੀ ਫਿਲਮ ਬਣਾਈ ਸੀ ਆਪਣੇ ਘਰੇ ਆਪਦੇ ਇੱਥੇ ਹੀ ਸਾਰੀ ਸ਼ੂਟਿੰਗ ਹੋਈ ਇਸ ਪਿੰਡ ਵਿੱਚ ਹੀ, ਬਹਾਦਰ ਖੇੜੇ ਵਿੱਚ, ਅਤੇ ਬਾਹਰਲੇ ਲੋਕੇਸ਼ਨਾਂ ਦੀਆਂ ਪਿੰਡ 'ਚੋਂ ਰੱਖੀਆਂ ਸਾਰੀਆਂ। ਉਹਦੇ ਵਿੱਚ ਕੁਛ ਕਲਾਕਾਰ ਬਾਹਰੋਂ ਲਏ ਅਤੇ ਕੁਛ ਅਸੀਂ ਇਹ ਆਪਦੇ ਸੀਗੇ। ਇੱਕ ਉਹਦੇ 'ਚ ਜਿਹੜੀ ਅੱਜ ਕੱਲ੍ਹ ਬਹੁਤ ਵੱਡੀ ਸ਼ਖਸੀਅਤ ਬਣੀ ਹੈ, ਆਸ਼ੀਸ਼ ਵਿਦਿਆਰਥੀ।
ਹਾਂਜੀ।
ਉਹ ਮੇਰੀ ਫਿਲਮ ਦੇ ਵਿੱਚ ਪਹਿਲੀ ਵਾਰੀ ਆਇਆ ਸੀ।
ਠੀਕ ਹੈ।
ਇੱਥੇ ਉਹਨੂੰ ਫਿਲਮ 'ਚ ਮੈਂ ਇੱਕ ਕੰਮ ਦਿੱਤਾ ਉਸਨੇ, ਉਹ ਤਾਂ ਬਹੁਤ ਵਧੀਆ ਉਹਦੇ 'ਚ ਸੀਗਾ, ਕਲਾ ਸੀਗੀ ਅਤੇ ਉਹਨੇ ਬਹੁਤ ਵਧੀਆ ਕੰਮ ਕੀਤਾ, ਵਧੀਆ ਕੰਮ ਕਰ ਗਿਆ। ਉਸ ਤੋਂ ਬਾਅਦ ਉਹ ਬੰਬੇ ਜਾਂਦਾ ਰਿਹਾ ਅਤੇ ਅੱਜ ਕੱਲ੍ਹ ਭਾਈ ਦੇਖੋ ਉਹ ਬੰਬੇ ਹਿੰਦੀ ਫਿਲਮਾਂ ਛੱਡ ਕੇ ਅੱਜ ਕੱਲ੍ਹ ਸਾਊਥ ਦਾ ਫਿਲਮ ਦਾ ਬਾਦਸ਼ਾਹ ਉਹ।
ਜੀ।
ਸਾਊਥ ਦੀਆਂ ਫਿਲਮਾਂ 'ਚ ਬਹੁਤ ਵੱਡੀ ਸ਼ਖਸੀਅਤ ਹੈ। ਫਿਰ ਮੈਂ ਥੋੜ੍ਹੀ ਥੋੜ੍ਹੀਆਂ ਪੰਜਾਬੀ ਫਿਲਮਾਂ ਵੀ ਇੱਥੇ ਬਣਾਉਣੀਆਂ ਸ਼ੁਰੂ ਕੀਤੀਆਂ। ਉਸ ਤੋਂ ਮਗਰੋਂ ਫਿਰ ਮੈਂ ਇੱਕ ਫੀਚਰ ਫਿਲਮ ਤੇ ਬਣਾਈ, ਰੱਬ ਕੋਲੋਂ ਡਰ ਸੱਜਣਾ।
ਠੀਕ ਹੈ।
ਰਿਲੀਜ਼ ਕੀਤੀ, ਉਹਨੇ ਵਧੀਆ ਸਾਨੂੰ ਦਿੱਤਾ, ਘਾਟਾ ਨਹੀਂ ਪਾਇਆ, ਪਰ ਫਿਰ ਵੀ ਅਸੀਂ ਉਹ ਜੋ ਚਾਹੁੰਦੇ ਸੀ ਉਹ ਨਹੀਂ ਸਾਨੂੰ ਮਿਲਿਆ। ਉਹ ਤੋਂ ਮਗਰੋਂ ਫਿਰ ਅਸੀਂ ਬਣਾਈ ਜੀ ਪੰਚਾਇਤ ਫਿਲਮ। ਪੰਚਾਇਤ ਫਿਲਮ ਦੇ ਵਿੱਚ ਅਸੀਂ ਥੋੜ੍ਹੇ ਜਿਹੇ ਕਲਾਕਾਰ ਜਾਣੂ ਲੈ ਲਏ, ਜਿਵੇਂ ਕਿ ਯੁਵਰਾਜ ਅਤੇ ਦਲਜੀਤ ਕੌਰ ਅਤੇ ਅਰਜਨ ਸੂਰਜ ਚੱਢਾ ਅਤੇ ਇੱਕ ਉਹਦੇ ਸੀਗਾ ਸੁਰਿੰਦਰ ਸ਼ਿੰਦਾ ਅਤੇ ਸ਼ੰਮੀ ਬਰਾੜ।
ਠੀਕ ਹੈ।
ਇਹਨਾਂ ਨੂੰ ਲੈ ਕੇ ਕਹਾਣੀ ਸਾਡੀ ਆਪਣੀ ਸੀ ਔਰ ਉਹਦੇ 'ਤੇ ਫਾਈਨੈਂਸ ਵੀ ਅਸੀਂ ਆਪ ਹੀ ਕੀਤਾ ਸੀ, ਆਪਦੇ ਹੀ ਪੈਸੇ ਲਾਏ ਸੀ ਉਹਦੇ।
ਠੀਕ ਹੈ।
ਉਹ ਚੱਲ ਗਈ, ਵਧੀਆ ਸਾਨੂੰ ਉਹਨੇ ਪੈਸਾ ਦਿੱਤਾ।
ਠੀਕ ਹੈ।
ਉਹ ਤੋਂ ਬਾਅਦ ਜੀ ਫਿਰ ਅਸੀਂ ਫਿਲਮ ਇੱਕ ਹੋਰ ਸ਼ੁਰੂ ਕਰਤੀ ਵੀ ਇਹ ਤੋਂ ਵੱਡੀ ਫਿਲਮ ਬਣਾਉਣੀ ਹੈ। ਉਹਦੇ ਵਿੱਚ ਅਸੀਂ ਕਲਾਕਾਰ ਵੀ ਸਾਰੇ ਸੈੱਟ ਕਰ ਲਏ। ਉਹਦੇ ਵਿੱਚ ਅਸੀਂ ਗੀਤ ਸਭ ਤੋਂ ਮਹੱਤਤਾ ਦਿੱਤੀ ਗੀਤਾਂ ਨੂੰ। ਉਹਦੇ ਵਿੱਚ ਲਤਾ ਮੰਗੇਸ਼ਕਰ, ਆਸ਼ਾ ਭੋਸਲੇ, ਰੰਜਨਾ ਤਿਵਾੜੀ, ਕਿੱਕਰ ਡਾਲੇ ਦੇ ਗੀਤ ਪਾਏ, ਜਿਹਦੀ ਸਾਰੀ ਰਿਕਾਰਡਿੰਗ ਅਸੀਂ ਬੰਬੇ ਜਾ ਕੇ ਕੀਤੀ, ਬੰਬੇ ਸਟੂਡੀਓ 'ਚ।
ਠੀਕ ਹੈ।
ਅਤੇ ਉਸ ਤੋਂ ਬਾਅਦ ਅਸੀਂ ਉਹਦੀ ਸ਼ੂਟਿੰਗ ਸ਼ੁਰੂ ਕੀਤੀ। ਸ਼ੂਟਿੰਗ ਸ਼ੁਰੂ ਕਰਕੇ ਉਹਦੇ ਵਿੱਚ ਸਭ ਤੋਂ ਸੋਹਣੀ ਕੁੜੀ ਜਿਹਨੂੰ ਪੰਜਾਬ ਦੇ ਵਿੱਚ ਚੁਣਿਆ ਗਿਆ ਸੀਗਾ ਮਿਸ ਪੰਜਾਬ, ਲੱਕੀ ਹੁੰਦਲ।
ਹਾਂਜੀ। ਠੀਕ ਹੈ।
ਲੱਕੀ ਹੁੰਦਲ ਸਾਡੀ ਹੀਰੋਇਨ ਸੀ।
ਠੀਕ ਹੈ।
ਅਤੇ ਉਹਨੂੰ ਲੈ ਕੇ ਅਸੀਂ ਬੜੇ ਸਹਿਜ ਨਾਲ ਫਿਲਮ ਬਣਾਈ। ਉਹਦੇ 'ਚ ਕੋਈ ਘਾਟ ਨਹੀਂ ਸੀ ਵੀ ਅਸੀਂ ਕੋਈ ਘਾਟ ਨਹੀਂ ਰਹਿਣ ਦੇਣੀ।
ਹਾਂਜੀ।
ਉਹਦੀ ਅਸੀਂ 5 ਲੋਕੇਸ਼ਨਾਂ 'ਤੇ ਅਸੀਂ ਕੰਮ ਕੀਤਾ।
ਠੀਕ ਹੈ।
ਪਹਿਲਾਂ ਉਹਦਾ ਕੀਤਾ ਕਰਨਪੁਰ ਰਾਜਸਥਾਨ ਵਿੱਚ, ਉਸ ਤੋਂ ਬਾਅਦ ਫਿਰ ਉਹਦਾ ਕੀਤਾ ਅਬੋਹਰ, ਫਿਰ ਉਹਦਾ ਕੀਤਾ ਕਾਲੇ ਟਿੱਬੇ, ਫਿਰ ਉਹਦਾ ਕੀਤਾ ਮਲੋਟ, ਮਲੋਟ ਦੇ ਆਸੇ ਪਾਸੇ।
ਠੀਕ ਹੈ।
ਉਹਦੀ ਜਿਵੇਂ ਜਿਵੇਂ ਸਾਨੂੰ ਲੋਕੇਸ਼ਨਾਂ ਢੁੱਕਦੀਆਂ ਸੀ, ਉਵੇਂ ਉਵੇਂ ਅਸੀਂ ਉਹਦਾ ਕੰਮ ਕੀਤਾ। ਪਰ ਕੀ ਸਾਡੀ ਕਿਸਮਤ ਮਾੜੀ ਸੀਗੀ, ਉਹ ਫਿਲਮ ਦੇ ਵਿੱਚੋਂ ਉਹ ਬੜਾ ਸਮਾਂ ਲੱਗ ਗਿਆ। 6 ਮਹੀਨੇ ਅਸੀਂ ਉਹਦੀ ਸ਼ੂਟਿੰਗ ਕਰਦੇ ਰਹੇ, ਵਿੱਚੋਂ ਕੋਈ ਨਾ ਕੋਈ ਰੁਕਾਵਟ ਪੈਂਦੀ ਰਹੀ।
ਠੀਕ ਹੈ।
ਅਤੇ ਅਖੀਰ ਉਹ ਸਾਡੀ ਫਿਲਮ ਜੀ ਨਹੀਂ ਵਿਚਾਲੇ ਰਹਿ ਗਈ। ਉੱਧਰੋਂ ਮੈਂ ਦੂਜੀ ਫਿਲਮ ਕਹਾਣੀ ਦੇ ਚੁੱਕਿਆ ਸੀ ਆਪਦੀ ਮੰਨਤ ਦੀ।
ਹਾਂਜੀ।
ਉੱਧਰੋਂ ਵੀ ਉਹਦਾ ਸਮਾਂ ਆ ਗਿਆ ਅਤੇ ਉਹ ਵਿੱਚੋਂ ਕਹਿਣ ਲੱਗੇ ਵੀ ਇਹਦੀ ਸ਼ੂਟਿੰਗ ਸ਼ੁਰੂ ਕਰੋ, ਨਹੀਂ ਕਲਾਕਾਰ ਭੱਜਦੇ ਆਪਣੇ।
ਠੀਕ ਹੈ।
ਉੱਧਰ ਉਹਨਾਂ ਦਿਨਾਂ 'ਚ ਮੇਰੇ ਬੇਟੇ ਦਾ ਐਕਸੀਡੈਂਟ ਹੋਇਆ ਸੀ, ਇਹਦੀ ਪੱਟ 'ਤੇ ਸੱਟ ਲੱਗ ਗਈ।
ਠੀਕ ਹੈ।
ਡਾਕਟਰ ਨੇ ਕਿਹਾ ਵੀ ਨਹੀਂ, ਇਹ ਤਾਂ 6 ਮਹੀਨੇ ਨਹੀਂ ਆਰਾਮ ਆਉਣਾ, 6 ਮਹੀਨੇ ਬੈੱਡ ਰੈਸਟ ਕਰਨੀ ਪਊ।
ਠੀਕ ਹੈ।
ਫਿਰ ਮੈਂ ਕਿਹਾ ਵੀ ਚਲੋ ਕੋਈ ਨਹੀਂ, ਆਪਾਂ ਹੀਰੋ ਹੋਰ ਲੱਭ ਲੈਂਦੇ ਹਾਂ। ਫਿਰ ਉਹਦੇ ਵਿੱਚ ਅਸੀਂ ਲੱਭਦੇ ਲੱਭਦੇ ਜੀ ਫਿਰ ਸਾਨੂੰ ਇਹ ਜ਼ਿੰਮੀ ਸ਼ੇਰਗਿੱਲ ਸਾਨੂੰ ਢੁੱਕ ਗਿਆ।
ਠੀਕ ਹੈ।
ਉਹਦੇ ਵਿੱਚ ਅਸੀਂ ਜ਼ਿੰਮੀ ਸ਼ੇਰਗਿੱਲ ਨੂੰ ਲੈ ਕੇ ਉਹ ਫਿਲਮ ਤਿਆਰ ਕਰਤੀ। ਉਹ ਫਿਲਮ ਨੇ ਸਾਨੂੰ ਕਾਫੀ ਵਧੀਆ ਪੈਸਾ ਦਿੱਤਾ।
ਠੀਕ ਹੈ। ਠੀਕ ਹੈ।
ਉਹਦੇ ਵਿੱਚ ਮੇਰਾ ਪਾਰਟਨਰ ਸੀਗਾ ਮਨਮੋਹਨ ਸੰਧੂ।
ਠੀਕ ਹੈ।
ਅਸੀਂ ਦੋ ਪਾਰਟਨਰ ਸੀਗੇ। ਫਿਲਮ ਸਾਡੀ ਬਹੁਤ ਸੋਹਣੀ ਬਣੀ ਉਹ ਅਤੇ ਬਹੁਤ ਵਧੀਆ ਉਹਨੇ ਸਾਨੂੰ ਪੈਸਾ ਵੀ ਬਣਾ ਤਾ, ਸਾਡਾ ਨਾਮ ਵੀ ਬਣਾ ਤਾ।
ਹਾਂਜੀ।
ਉੱਧਰੋਂ ਉਸ ਤੋਂ ਬਾਅਦ ਫਿਰ ਉਹ ਫਿਲਮ ਤਿਆਰ ਕਰਕੇ ਫਿਰ ਜਦ ਤੱਕ ਦੁਬਾਰਾ ਸ਼ੂਟਿੰਗ ਕੀਤੀ ਇਹਦੀ ਰੱਬ ਕੋਲ ਡਰ ਸੱਜਣਾ ਅਤੇ ਜ਼ਖਮੀ ਸ਼ੇਰਾਂ ਦੀ, ਇਹ ਅਸੀਂ ਪੂਰੀਆਂ ਕਰਤੀਆਂ।
ਡਰ ਸਕਦਾ।
ਪਰ ਜਿਹੜੀ ਹੈਗੀ ਇਹ ਖੂਨ ਸ਼ਰੀਕਾਂ ਦਾ, ਉਹ ਫਿਲਮ ਸਾਡੀ ਮਹਿੰਗੀ ਫਿਲਮ ਸੀ। ਉਹਦੇ ਵਿੱਚ ਦਾਰਾ ਸਿੰਘ ਵੀ ਸੀਗਾ ਅਤੇ ਕੋਈ ਸੀਨ ਉਹਨਾਂ ਦੇ ਰਹਿ ਗਏ ਕਿ ਸਾਡੀ ਹੀਰੋਇਨ ਦੀ ਜਿਹੜੀ ਸੀਗੀ ਉਹ ਬਿਮਾਰ ਹੋ ਗਈ ਅਤੇ ਉਹਦੀ ਮੌਤ ਹੋ ਗਈ।
ਠੀਕ ਹੈ।
ਉਹ ਸਾਡੀ ਫਿਲਮ ਜੀ ਵਿੱਚ ਹੀ ਰਹਿ ਗਈ।
ਤਾਂ ਇਹਦੇ 'ਚ ਜਿਹੜੀ ਲਤਾ ਮੰਗੇਸ਼ਕਰ ਦਾ ਤੇ
ਹਾਂ, ਜਿਹਦੇ ਵਿੱਚ ਲਤਾ ਮੰਗੇਸ਼ਕਰ, ਆਸ਼ਾ ਭੋਂਸਲੇ, ਰੰਜਨਾ ਤਿਵਾੜੀ, ਕਿੱਕਰ ਡਾਲੇ ਕਹਿੰਦਾ, ਉਹ ਇਹਨਾਂ ਦੇ ਗੀਤ ਸੀ, ਪੰਜਾਬੀ ਗੀਤ, ਸਾਰੇ ਪੰਜਾਬੀ ਗੀਤ ਸੀ।
ਅੱਛਾ, ਇਹਨਾਂ ਦੇ ਪੰਜਾਬੀ ਗੀਤ ਸੀ। ਠੀਕ ਹੈ। ਗੀਤ ਉਹ ਰਿਕਾਰਡ ਹੋ ਚੁੱਕੇ ਸੀ।
ਹਾਂ, ਗੀਤ ਸਾਰੇ ਰਿਕਾਰਡਿੰਗ ਹੋ ਚੁੱਕੇ ਸੀ।
ਠੀਕ ਹੈ। ਤਾਂ ਹੀਰੋਇਨ ਦੀ ਮੌਤ ਹੋਣ ਕਰਕੇ ਫਿਰ ਉਹ
ਹਾਂ, ਹੀਰੋਇਨ ਦੀ ਮੌਤ ਕਰਕੇ ਸਾਡੀ ਫਿਲਮ ਵਿੱਚ ਰਹਿ ਗਈ।
ਠੀਕ ਹੈ।
ਸਾਨੂੰ ਸਾਰੀ ਫਿਲਮਾਂ ਦੀ ਕਮਾਈ ਸਾਡੀ ਉਹ ਖਾ ਗਈ, ਕਿਉਂ ਬਾਕੀ ਫਿਲਮਾਂ ਤਾਂ ਅਸੀਂ ਕੋਈ 10 ਲੱਖ ਨਾਲ, ਕੋਈ 15 ਲੱਖ ਨਾਲ, ਕੋਈ 18 ਲੱਖ ਨਾਲ ਬਣਾਈਆਂ ਸੀਗੀਆਂ।
ਠੀਕ ਹੈ। ਠੀਕ ਹੈ।
ਇਸ ਫਿਲਮ 'ਤੇ ਸਾਡੀ 'ਤੇ 90 ਲੱਖ ਰੁਪਏ ਖਰਚ ਹੋਇਆ ਸੀ ਉਹਨਾਂ ਦਿਨਾਂ 'ਚ, ਜਿਨ੍ਹਾਂ ਦਿਨਾਂ 'ਚ ਇਹ ਫਿਲਮਾਂ 10-12 ਲੱਖ ਨਾਲ ਪੰਜਾਬੀ ਫਿਲਮ ਬਣ ਜਾਂਦੀ ਸੀ।
ਠੀਕ ਹੈ। ਠੀਕ ਠੀਕ ਹੈ। ਠੀਕ ਹੈ।
ਅਸੀਂ ਉਹਨਾਂ ਦਿਨਾਂ 'ਚ, ਕਿਉਂ ਸਾਨੂੰ ਸਭ ਤੋਂ ਮਹਿੰਗੇ ਪਏ ਸੀ ਉਹ ਗੀਤ ਉਹਨਾਂ ਦੇ।
ਠੀਕ ਠੀਕ ਹੈ।
ਇੱਕ ਇੱਕ ਗੀਤ ਦਾ ਸਾਡਾ 3-3 ਲੱਖ ਰੁਪਏ ਇੱਕ ਗੀਤ 'ਤੇ ਖਰਚਾ ਆਇਆ ਸੀ।
ਇਹ ਕਿਹੜੇ ਸਾਲ ਦੀ ਗੱਲ ਹੈ?
ਇਹ ਜੀ ਸਾਲ ਹੈਗੀ 1998 ਦੀ।
ਠੀਕ ਹੈ।
ਤੁਸੀਂ ਪਹਿਲੀ ਫਿਲਮ ਜਿਹੜੀ ਰਿਲੀਜ਼ ਕੀਤੀ ਸੀ, ਉਹ ਕਿਹੜੇ ਸਾਲ 'ਚ ਸੀ?
ਉਹ 1990 'ਚ।
90 'ਚ।
ਹਾਂ, ਬਾਕੀ ਵੀ ਸਾਰੀਆਂ ਫਿਲਮਾਂ ਇਹਨਾਂ ਦੇ ਵਿਚਕਾਰਲੇ ਦਿਨਾਂ 'ਚ ਹੋਈਆਂ ਸੀ।
ਠੀਕ ਹੈ।
ਅਤੇ ਅੱਜ ਭਾਈ ਮੇਰੀ ਜ਼ਿੰਦਗੀ ਦਾ ਫਰਕ ਹੋਰ ਹੈ। ਅੱਜ ਮੇਰਾ ਬੇਟਾ ਹੈ, ਇਹ ਜਾਂਦਾ ਹੁਣ ਫਿਲਮ 'ਚ, ਇਹਦੇ ਅੰਦਰ ਬਹੁਤ ਵਧੀਆ ਕਲਾ ਵੀ ਹੈਗੀ ਆ ਅਤੇ ਬਹੁਤ ਵਧੀਆ ਇਹ ਕਹਾਣੀਆਂ ਵੀ ਲਿਖਦਾ ਹੁਣ, ਆਪਦੀ ਕਹਾਣੀ ਵੀ ਲਿਖ ਲੈਂਦਾ ਅਤੇ ਕਲਾ ਵੀ ਬਹੁਤ ਵਧੀਆ, ਹਰ ਤਰ੍ਹਾਂ ਦੇ ਰੋਲ ਕਰਦਾ।
ਠੀਕ ਹੈ। ਠੀਕ ਹੈ।
ਇਹਦੀਆਂ ਦੋ ਤਿੰਨ ਫਿਲਮਾਂ ਆ ਵੀ ਗਈਆਂ, ਕੋਈ ਕੁਛ ਰਿਲੀਜ਼ ਹੋਣ ਵਾਲੀਆਂ।
ਠੀਕ ਹੈ।
ਜਿਵੇਂ ਕਿ ਇੱਕ ਫਿਲਮ ਇਹਦੀ ਬਣ ਚੁੱਕੀ ਹੈ ਮਾਹੀ,
ਹਾਂਜੀ।
ਐਮੀ ਵਿਰਕ ਨਾਲ, ਅਤੇ ਉਹ ਹਜੇ ਰਿਲੀਜ਼ ਹੋਣ ਵਾਲੀ ਹੈ, ਇਹਨਾਂ ਦਿਨਾਂ 'ਚ ਰਿਲੀਜ਼ ਹੋ ਜੂਗੀ।
ਠੀਕ ਹੈ। ਠੀਕ ਹੈ।
ਇੱਕ ਫਿਲਮ ਇਹਨਾਂ ਦੀ ਚੱਕਾਂ ਦੇ ਸ਼ਿਕਾਰੀ ਗੁੱਗੂ ਗਿੱਲ ਨਾਲ ਹੈ, ਉਹ ਇਹਦੀ ਰਿਲੀਜ਼ ਹੋ ਚੁੱਕੀ ਹੈ।
ਠੀਕ ਹੈ। ਠੀਕ ਹੈ।
ਅਤੇ ਇੱਕ ਇਹਦੀ ਹੈਗੀ ਹੈ ਵੈਬ ਸੀਰੀਜ਼ ਫਿਲਮ ਹੈਗੀ ਹੈ ਬਠਿੰਡਾ ਗੈਂਗ, ਉਹ ਵੀ ਰਿਲੀਜ਼ ਇਹਨਾਂ ਦਿਨਾਂ 'ਚ ਹੀ ਹੋਣ ਵਾਲੀ ਹੈ।
ਹਾਂਜੀ।
ਬਾਕੀ ਸ਼ੋਰਟ ਮੂਵੀਆਂ ਤਾਂ ਕਈ ਰਿਲੀਜ਼ ਹੋ ਗਈਆਂ ਵਿੱਚੋਂ।
ਠੀਕ ਹੈ। ਬਾਪੂ ਜੀ, ਜਿਹੜਾ ਤੁਸੀਂ ਫਿਲਮਾਂ ਦੇ ਵੇਰਵੇ 'ਚ ਆਸ਼ੀਸ਼ ਵਿਦਿਆਰਥੀ ਦਾ ਨਾਂ ਦੱਸਿਆ, ਜਿਹੜੇ ਕਿ ਸਾਊਥ ਦੇ ਵਿੱਚ ਅੱਜ ਬਹੁਤ ਵੱਡਾ ਨਾਮ ਹੈ, ਵਿਲਨ ਦਾ ਰੋਲ ਕਰਦੇ ਆ, ਤਾਂ ਕੁਝ ਉਹਨਾਂ ਦੀ ਸ਼ੁਰੂਆਤ ਬਾਰੇ ਵੀ ਦੱਸੋ ਕਿਉਂਕਿ
ਉਹਨਾਂ ਦੇ ਸ਼ੁਰੂਆਤ ਬਾਰੇ ਕੀ ਦੱਸੀਏ, ਉਹ ਜਿਹੜਾ ਕਿ ਬਹੁਤ ਪਹਿਲਾਂ ਸ਼ਰੀਫ ਬੰਦਾ ਸੀ ਉਹ ਅਤੇ ਬਹੁਤ ਹੀ ਗਰੀਬ ਸੀ। ਉਹ ਨਾ ਇੱਥੇ ਸਕੂਟਰੀ 'ਤੇ ਸਾਡੇ ਪਿੰਡਾਂ 'ਚ ਕੱਪੜਾ ਵੇਚਦਾ ਹੁੰਦਾ ਸੀ, ਪਰ ਉਹਦੇ ਵਿੱਚ ਨਾ ਇੱਕ ਕਲਾ ਬਹੁਤ ਤਗੜੀ ਕਲਾ ਸੀ। ਅਤੇ ਉਹਨੂੰ ਪਤਾ ਲੱਗਿਆ ਬਹਾਦਰ ਖੇੜੇ ਵਿੱਚ ਇੱਕ ਫਿਲਮ ਬਣ ਰਹੀ ਹੈ ਅਤੇ ਮੈਂ ਜਾ ਕੇ ਆਪਦੀ ਕਿਸਮਤ ਅਜਮਾਵਾਂ, ਖਬਰਾਂ ਮੈਨੂੰ ਕੰਮ ਮਿਲ ਜੇ। ਇੱਥੇ ਆ ਕੇ ਉਹਨੇ ਸਾਡੇ ਕੋਲ ਕੰਮ ਮੰਗਿਆ। ਮੈਂ ਕਿਹਾ ਵੀ ਤੂੰ ਤਾਂ ਕੰਮ ਲੇਟ ਹੀ ਬਹੁਤ ਆਇਆ, ਜੇ ਤੂੰ ਪਹਿਲਾਂ ਆਉਂਦਾ ਤਾਂ ਤੈਨੂੰ ਕੋਈ ਵਧੀਆ ਰੋਲ ਦੇ ਦਿੰਦੇ। ਆਂਹਦਾ ਜੀ ਹੁਣ ਕੋਈ ਨਿੱਕਾ ਮੋਟਾ ਹੀ ਦੇ ਦਿਓ। ਅਤੇ ਅਸੀਂ ਜੀ ਉਹਨੂੰ ਕਲਾਈਮੈਕਸ ਚੱਲਦਾ ਸੀ ਅਤੇ ਕਲਾਈਮੈਕਸ 'ਚ ਇੱਕ ਉਹਨੂੰ ਸੀਨ 'ਚ ਪਾ ਲਿਆ।
ਠੀਕ ਹੈ।
ਪਰ ਸੀਨ 'ਚ ਪਾ ਲਿਆ ਅਤੇ ਉਹਦੇ ਵਿੱਚ ਕਲਾ ਸੀ, ਉਹਨੇ ਉਹ ਸੀਨ ਨੂੰ ਇੰਨਾ ਵਧੀਆ ਬਣਾ ਤਾ ਕਿ ਜਿਹੜਾ ਮੇਰਾ ਡਾਇਰੈਕਟਰ ਸੀ ਫਿਲਮ ਦਾ ਪਾਲੀ ਭੁਪਿੰਦਰ, ਉਹਦਾ ਯਾਰ ਇਹਦੇ ਵਿੱਚ ਤਾਂ ਇਹ ਕਲਾ ਹੀ ਬਹੁਤ ਹੈ ਅਤੇ ਜਿਹੜਾ ਆਪਣਾ ਬਣਾਇਆ ਹੈਗਾ ਵਿਲਨ, ਉਹਦੀ ਤਾਂ ਕਲਾ ਹੀ ਹੈ ਨਹੀਂ, ਕਿਉਂ ਨਾ ਆਪਾਂ ਉਹਨੂੰ ਮਰਵਾ ਦਈਏ।
ਹਾਂਜੀ। ਹਾਂਜੀ।
ਉਹਨੇ ਉਹਨੂੰ ਮਰਵਾਤਾ, ਉਹਦੀ ਥਾਂ 'ਤੇ ਇਹਨੂੰ ਲਿਆਂਦਾ ਅਤੇ ਇਹਨੇ ਉਹ ਫਿਲਮ ਨੂੰ ਬਹੁਤ ਵਧੀਆ ਬਣਾ ਤਾ, ਉਹ ਫਿਲਮ ਦੇ ਵਿੱਚ ਪ੍ਰਭਾਵ ਛੱਡ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਇਹ ਭਾਈ ਇੱਥੋਂ ਸਾਡੇ ਕੋਲੋਂ ਨਿਕਲ ਕੇ ਇਹ ਬੰਬੇ ਭੱਜ ਗਿਆ।
ਠੀਕ ਹੈ।
ਬੰਬੇ ਜਾ ਕੇ ਕੁਝ ਚਿਰ ਤੱਕ ਆਪਦੀਆਂ ਉਸੇ ਕਰਦਾ ਰਿਹਾ ਸਰਕਲ, ਅਤੇ ਉਸ ਤੋਂ ਮਗਰੋਂ ਫਿਰ ਜੀ ਇਹ ਇੱਕ ਫਿਲਮ ਪ੍ਰੇਮ ਸੀ, ਉਹਦੇ ਵਿੱਚ ਛੋਟਾ ਜਿਹਾ ਰੋਲ ਮਿਲਿਆ ਸੀ ਬੱਕਰੀਆਂ ਚਾਰਨ ਵਾਲੇ ਮੁੰਡੇ ਦਾ।
ਠੀਕ ਹੈ।
ਉਸ ਤੋਂ ਮਗਰੋਂ ਫਿਰ ਚੱਲਦਾ ਚੱਲਦਾ ਫਿਰ ਇਹ ਧਰਮਿੰਦਰ ਕਹਿੰਦੇ ਨੇੜੇ ਹੋ ਗਿਆ।
ਹਾਂਜੀ।
ਉਹਨਾਂ ਦੀਆਂ ਦੋ ਤਿੰਨ ਫਿਲਮਾਂ ਵਿੱਚ ਕੰਮ ਕੀਤਾ ਇਹਨੇ ਅਤੇ ਉਸ 'ਤੇ ਫਿਰ ਵਧੀਆ ਚੱਲ ਗਿਆ।
ਠੀਕ ਹੈ।
ਫਿਰ ਇਹ ਸਾਊਥ ਜਾਂਦੇ ਰਹੇ। ਅੱਜ ਕੱਲ੍ਹ ਇਹ ਸਾਊਥ ਦੇ ਫਿਲਮਾਂ ਦਾ ਬਾਦਸ਼ਾਹ ਜੀ।
ਠੀਕ ਹੈ।
ਉੱਥੇ ਵਿਲਨ ਸਭ ਤੋਂ ਮੁੱਖ ਵਿਲਨ ਇਹੀ ਹੁੰਦਾ।
ਹਾਂ ਦੋਸਤੋ, ਇੱਥੋਂ ਇੱਕ ਜ਼ਿੰਦਗੀ ਦਾ ਅਹਿਮ ਸਬਕ ਸਿੱਖਣ ਦੀ ਲੋੜ ਹੈ ਕਿ ਗਰੀਬੀ ਹੈ ਜਿਹੜੀ, ਉਹ ਇੱਕ ਮਾਨਸਿਕ ਰੋਗ ਹੈ। ਬੰਦੇ ਦੇ ਵਿਚਾਰ ਜੇ ਮਜ਼ਬੂਤ ਹੋਣ ਤਾਂ ਉਹ ਕਿਸੇ ਵੀ ਸਿਖਰ ਤੇ, ਕਿਸੇ ਵੀ ਟਿਕਾਣੇ ਤੇ ਉਹ ਪਹੁੰਚ ਸਕਦਾ, ਬਸ਼ਰਤੇ ਉਹ ਉਹਨਾਂ ਵਿਚਾਰਾਂ ਤੇ ਮਜ਼ਬੂਤੀ ਨਾਲ, ਦ੍ਰਿੜ ਇਰਾਦੇ ਨਾਲ ਚੱਲਣ ਦਾ ਨਿਹਚਾ ਰੱਖਦਾ ਹੋਵੇ। ਤਾਂ ਇੱਕ ਸਕੂਟਰੀ ਤੇ ਕੱਪੜੇ ਵੇਚਣ ਵਾਲਾ ਆਪਦੀ ਅਦਾਕਾਰੀ ਦੇ ਨਾਲ ਅੱਜ ਕਿਹੜੇ ਸਤਰ ਦਾ ਜੀਵਨ ਜਿਉ ਰਿਹਾ। ਪਰ ਜੇ ਉਹ ਆਪਦੇ ਹੁਨਰ ਨੂੰ ਨਾ ਪਛਾਣਦੇ, ਨਾ ਉਹਨੂੰ ਬਾਹਰ ਕੱਢਦੇ, ਨਾ ਉਹਦੇ ਲਈ ਕੋਈ ਆਹਰ ਕਰਦੇ, ਨਾ ਆਪਦੇ ਵਿਚਾਰਾਂ ਦੇ ਵਿੱਚ ਪਰਪੱਕਤਾ ਰੱਖਦੇ ਹੋਏ ਇੱਥੋਂ ਬੰਬੇ ਜਾਂਦੇ, ਤਾਂ ਅੱਜ ਉਹ ਆਮ ਲੋਕਾਂ ਦੀ ਤਰ੍ਹਾਂ ਸਕੂਟਰੀ ਤੇ ਜ਼ਿੰਦਗੀ ਲੰਘਾਉਂਦਿਆਂ ਲੰਘਾਉਂਦਿਆਂ ਹੀ ਆਪਦਾ ਜੀਵਨ ਖਤਮ ਕਰ ਲੈਣਾ ਸੀ। ਸੋ ਗੱਲ ਬਹੁ ਗਿਣਤੀ ਲੋਕਾਂ ਦੇ ਵਿੱਚ ਹੁਨਰ ਹੁੰਦਾ, ਪਰ ਉਹ ਹੁਨਰ ਨੂੰ ਆਪਦੇ ਨੂੰ ਸਮਝ ਨਹੀਂ ਪਾਉਂਦੇ। ਜੇ ਕਿ ਕਈਆਂ ਨੂੰ ਸਮਝ ਵੀ ਆ ਜਾਂਦਾ ਤਾਂ ਉਹ ਉਹਨੂੰ ਪ੍ਰਗਟ ਨਹੀਂ ਕਰ ਪਾਉਂਦੇ, ਉਹ ਇੰਨਾ ਹਿੰਮਤ ਹੌਸਲਾ ਨਹੀਂ ਰੱਖਦੇ ਕਿ ਉਹਨੂੰ ਜ਼ਾਹਰ ਕਰ ਸਕਣ। ਸੋ ਬਾਪੂ ਜੀ, ਇੱਕ ਮੰਨਤ ਫਿਲਮ ਬਹੁਤ ਅੱਤ ਦਰਜੇ ਦੀ ਫਿਲਮ ਪੰਜਾਬ ਇੰਡਸਟਰੀ ਨੂੰ ਤੁਸੀਂ ਦਿੱਤੀ ਆ।
ਉਹਦੇ ਵਿੱਚ ਵੀ ਜੇ ਅਸੀਂ ਜ਼ਿੰਮੀ ਸ਼ੇਰਗਿੱਲ ਨੂੰ ਚੁਣਿਆ ਸੀ ਔਰ ਉਸਨੇ ਸਾਡੀ ਫਿਲਮ ਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਔਰ ਇਸੇ ਕਰਕੇ ਸਾਡੀ ਫਿਲਮ ਨੇ ਉਸਨੇ ਚੰਗਾ ਪੈਸਾ ਕਮਾਤਾ ਸੀ। ਔਰ ਜ਼ਿੰਮੀ ਸ਼ੇਰਗਿੱਲ ਵੀ ਉਹ ਸਾਡੀ ਸ਼ਾਇਦ ਫਿਲਮ ਦੇ ਵਿੱਚ ਪਹਿਲਾ ਫਿਲਮ ਉਹ ਬੰਦਾ ਸੀ ਜਿਹੜਾ ਪੰਜਾਬੀ ਫਿਲਮ 'ਚ ਆਇਆ ਸੀ।
ਤਾਂ ਤੁਹਾਡੀ ਪਾਰਖੂ ਅੱਖ ਨੇ ਫਿਰ ਜ਼ਿੰਮੀ ਸ਼ੇਰਗਿੱਲ ਨੂੰ ਕਿਵੇਂ ਚੂਜ਼ ਕੀਤਾ? ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਬੇਟੇ ਨੇ ਉਹ ਫਿਲਮ ਕਰਨੀ ਸੀ ਤਾਂ ਸੱਟ ਲੱਗਣ ਕਰਕੇ।
ਉਹ ਉਸ ਫਿਲਮ ਦਾ ਜਿਹੜਾ ਪਾਤਰ ਸੀ ਨਾ, ਪਾਤਰ ਹੀ ਮੇਰੇ ਅੰਦਰ ਉਹ ਢੁਕਿਆ ਸੀ ਵੀ ਇਹੋ ਜਿਹਾ ਪਾਤਰ ਚਾਹੀਦਾ।
ਠੀਕ ਹੈ।
ਉਹ ਪਾਤਰ ਮੇਰਾ ਬੇਟਾ ਸੀ, ਮੇਰਾ ਪਾਤਰ ਉਹ।
ਠੀਕ ਹੈ।
ਇਹੋ ਜਿਹੀ ਉਹਦੀ ਸ਼ਖਸੀਅਤ ਸੀ, ਇਹੋ ਜਿਹੀ ਉਹਦਾ ਉਹ ਕਲਾ ਸੀ, ਇਹੋ ਜਿਹੀ ਉਹਦੇ 'ਚ ਹੁਨਰ ਸੀ, ਇਹੋ ਜਿਹੀ ਸ਼ਕਲ ਸੂਰਤ ਸੀ।
ਠੀਕ ਹੈ।
ਉਹ ਲਿਆ ਸੀ। ਉਹਦੇ ਵਿੱਚ ਜਦੋਂ ਇਹ ਮੇਰੇ ਬੇਟੇ ਦੇ ਸੱਟ ਲੱਗ ਗਈ, ਸੱਟ ਵੱਜਣੇ ਕਰਕੇ ਇਹ ਬੈੱਡ 'ਤੇ ਹੋ ਗਿਆ ਅਤੇ ਜਿਹੜੇ ਫਿਲਮ ਦੇ ਦੂਜੇ ਕਲਾਕਾਰ ਸੀ ਉਹ ਕਹਿਣ ਲੱਗੇ ਸਾਨੂੰ ਜਾਂ ਤਾਂ ਛੱਡੋ ਜਾਂ ਸਾਡੀ ਆਪਦੀ ਫਿਲਮ ਚਲਾਓ।
ਠੀਕ ਹੈ।
ਫਿਰ ਅਸੀਂ ਕਿਹਾ ਵੀ ਇਹ ਤਾਂ ਨਹੀਂ ਠੀਕ ਹੋਣਾ ਅਤੇ ਚੱਲ ਆਪਾਂ ਫਿਲਮ ਸ਼ੁਰੂ ਕਰ ਦਿੰਦੇ ਹਾਂ, ਮੁੰਡਾ ਹੋਰ ਲੱਭ ਲੈਂਦੇ ਹਾਂ।
ਠੀਕ ਹੈ।
ਅਸੀਂ ਮੁੰਡੇ ਲੱਭਦੇ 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 ਸਾਡੀ ਅੱਖ ਇਸ ਜ਼ਿੰਮੀ ਸ਼ੇਰਗਿੱਲ 'ਤੇ ਟਿਕ ਗਈ ਵੀ ਆਹ ਮੁੰਡਾ ਢੁਕਦਾ ਉਹ ਉਸ ਰੋਲ 'ਚ।
ਠੀਕ ਹੈ।
ਅਤੇ ਫਿਰ ਇਸ ਨੂੰ ਉਹ ਰੋਲ ਪਾਇਆ ਫਿਲਮ ਦੇ ਹੀਰੋ 'ਚ, ਉਹ ਰੋਲ ਪਾਤਾ ਤਾਂ ਸਾਡੀ ਫਿਲਮ ਵਧੀਆ ਚੱਲ ਗਈ। ਉਸ ਤੋਂ ਬਾਅਦ ਜ਼ਿੰਮੀ ਸ਼ੇਰਗਿੱਲ ਦਾ ਅੱਜ ਤਾਂ ਨਹੀਂ ਭਾਈ ਮੈਂ ਮਿਲਿਆ ਕਦੇ ਹੁਣ ਤਾਂ ਉਹ ਤਾਂ ਵਧੀਆ ਹਿੰਦੀ ਫਿਲਮਾਂ 'ਚ ਵੀ ਜਾਂਦਾ ਰਿਹਾ, ਪੰਜਾਬੀ ਛੱਡ ਕੇ ਹਿੰਦੀ 'ਚ ਵੀ ਪਹੁੰਚ ਗਿਆ।
ਹਾਂਜੀ। ਬਾਪੂ ਜੀ, ਪੰਚਾਇਤ ਫਿਲਮ ਆ ਜਿਹੜੀ, ਇਹ ਕੁਛ ਮਨ ਘੜੰਤ ਸੀ ਜਾਂ ਕੁਛ ਜ਼ਿੰਦਗੀ ਤੇ ਢੁਕਦੀ ਹੋਈ?
ਨਹੀਂ ਜੀ, ਇਹ ਮਨ ਘੜਤ ਨਹੀਂ ਸੀ। ਇਹ ਮੈਂ ਇੱਕ ਪੰਜਾਬ ਦੇ ਪਿੰਡਾਂ ਨੂੰ ਲੈ ਕੇ ਇੱਕ ਮੇਰੇ ਦਿਲ 'ਚ ਗੱਲ ਸੀ ਕਿ ਪੰਜਾਬ ਦੇ ਪਿੰਡਾਂ ਦੀ ਕਹਾਣੀ ਹੈ ਇਹ, ਕਿ ਪੰਜਾਬ ਦੇ ਪਿੰਡਾਂ 'ਚ ਪੰਚਾਇਤਾਂ ਕਿਵੇਂ ਬਣਦੀਆਂ, ਅਸਲ ਵਿੱਚ ਪੰਚਾਇਤਾਂ ਦੀ ਕੋਈ ਚੋਣ ਨਹੀਂ ਸੀ ਹੁੰਦੀ।
ਠੀਕ ਹੈ।
ਉਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਧੱਕਾ ਹੁੰਦਾ ਸੀ। ਧੱਕੇ ਨਾਲ ਜਿਹੜੇ ਧੜੱਲੇ ਆਦਮੀ ਸੀ ਨਾ ਅਮੀਰ, ਉਹ ਪੰਚਾਇਤ ਆਪਦੀ ਆਪ ਹੀ ਚੁਣ ਕੇ ਤੇ ਆਪ ਹੀ ਉਹਦੇ ਆਗੂ ਲੀਡਰ ਬਣ ਜਾਂਦੇ ਸੀ। ਮੈਂ ਉਸ 'ਤੇ ਕਹਾਣੀ ਲਿਖੀ ਸੀ।
ਠੀਕ ਹੈ।
ਪੰਚਾਇਤ ਵੀ ਧੱਕੇ, ਪਿੰਡਾਂ ਦੇ ਵਿੱਚ ਧੱਕੇ ਨਾਲ ਸਰਪੰਚ ਆਪਣੇ ਆਪ ਕਿਵੇਂ ਬਣਦੇ ਆ। ਉਹਦੇ ਵਿੱਚ ਮੈਂ ਕਲਾਕਾਰ ਵੀ ਵਧੀਆ ਲਏ ਸਾਰੇ।
ਹਾਂਜੀ।
ਮੈਂ ਕਿਹਾ ਵੀ ਇਹਦਾ ਪ੍ਰਭਾਵ ਛੱਡੀਏ। ਉਹਦੇ ਵਿੱਚ ਯੋਗਰਾਜ ਸਿੰਘ, ਦਲਜੀਤ ਕੌਰ, ਜਿਹੜੇ ਦੋਵੇਂ ਕਿ ਵਧੀਆ ਫਿਲਮ ਇੰਡਸਟਰੀ ਦੇ ਵਿੱਚ ਮੰਨੇ ਮੰਨੇ ਕਲਾਕਾਰ ਸੀਗੇ, ਇਹਨਾਂ ਨੂੰ ਲਿਆ।
ਠੀਕ ਹੈ।
ਫਿਰ ਇਹਦੇ ਵਿੱਚ ਸੁਰਿੰਦਰ ਸ਼ਿੰਦਾ, ਅਰਜਨ ਮਹਾਂਭਾਰਤ ਵਾਲਾ ਅਤੇ ਅਮਰ ਨੂਰੀ, ਸ਼ੰਮੀ ਬਰਾੜ, ਇਹਨਾਂ ਨੂੰ ਲੈ ਕੇ ਫਿਲਮਾਂ ਦੇ ਵਿੱਚ ਕਹਾਣੀ ਦੇ ਵਿੱਚ ਢੁਕਦੇ ਢੁਕਦੇ ਸੀਨ ਜਿਵੇਂ ਢੁਕਦੇ ਸੀ, ਉਵੇਂ ਸੀਨਾਂ ਦੇ ਵਿੱਚ ਮੈਂ ਇਹਨਾਂ ਨੂੰ ਪਾਇਆ।
ਠੀਕ ਹੈ।
ਅਤੇ ਉਹ ਫਿਲਮ ਮੇਰੀ ਫਿਲਮ ਵੀ ਕਾਮਯਾਬ ਹੋਈ। ਫਿਲਮ ਦੇ ਵਿੱਚ ਕਹਾਣੀ ਵੀ ਬਹੁਤ ਵਧੀਆ ਮੰਨੀ ਗਈ। ਅੱਜ ਵੀ ਤਾਂ ਜੇ ਤੁਸੀਂ ਵੇਖੋਗੇ ਕਹਾਣੀ ਤਾਂ ਤੁਹਾਨੂੰ ਲੱਗੂਗਾ ਵੀ ਆਹੀ ਸੱਚ ਹੈ।
ਤਾਂ ਪੰਚਾਇਤ ਫਿਲਮ ਦੇ ਵਿੱਚ ਤੁਸੀਂ ਹਰਭਜਨ ਮਾਨ ਦਾ ਇੱਕ ਗੀਤ ਵੀ ਜੋੜਿਆ ਸੀ, ਤਾਂ ਉਹ ਤੁਹਾਡੀ ਨਿਗਾਹ ਦੇ ਵਿੱਚ ਕਿਵੇਂ ਚੜ੍ਹੇ? ਕਿਉਂਕਿ ਅੱਜ ਪੰਜਾਬੀ ਇੰਡਸਟਰੀ 'ਚ ਉਹਨਾਂ ਨੇ ਚੰਗੀਆਂ ਤਕੜੀਆਂ ਫਿਲਮਾਂ ਦਿੱਤੀਆਂ ਨੇ, ਪੰਜਾਬੀ ਇੰਡਸਟਰੀ ਨੂੰ ਦੁਬਾਰਾ ਉਠਾਉਣ ਵਾਲੇ ਨੇ ਜਿਹੜੇ ਹਰਭਜਨ ਮਾਨ ਨੇ, ਤਾਂ ਉਹਨਾਂ ਬਾਰੇ ਥੋੜ੍ਹਾ ਵੇਰਵਾ ਦੱਸੋ।
ਹਾਂ, ਉਹ ਸੀਗੀ ਇਸ ਤਰ੍ਹਾਂ ਜੀ, ਹਰਭਜਨ ਮਾਨ ਗਾਉਂਦਾ ਹੁੰਦਾ ਸੀ।
ਠੀਕ ਹੈ।
ਅਸੀਂ ਉਹਨੂੰ ਬਾਰ-ਬਾਰ ਕਈ ਵਾਰੀ ਸੁਣਿਆ ਸੀ।
ਠੀਕ ਹੈ।
ਮੈਨੂੰ ਉਹਦੀ ਆਵਾਜ਼ ਬਹੁਤ ਸੋਹਣੀ ਲੱਗਦੀ ਸੀ, ਉਹਦੇ ਗੀਤ ਗਾਉਣ ਦਾ ਢੰਗ ਵੀ ਬਹੁਤ ਵਧੀਆ ਲੱਗਦਾ ਸੀ।
ਹਾਂਜੀ।
ਅਤੇ ਉਹ ਵਿਚਾਰਾ ਕਿਹੜਾ ਸਟੇਜ 'ਤੇ ਤਾਂ ਜਾਂਦਾ ਸੀ, ਪਰ ਵੱਡੇ ਕਲਾਕਾਰ ਨੂੰ ਦੱਬ ਲੈਂਦੇ ਸੀ।
ਠੀਕ ਹੈ।
ਅਤੇ ਮੈਂ ਕਿਹਾ ਵੀ ਇਹ ਇਸ ਤੋਂ ਆਪਾਂ ਕੋਈ ਇਹ ਫਿਲਮ 'ਚ ਗੀਤ ਗਵਾਈਏ ਇਹਦੇ ਕੋਲੋਂ, ਇਹਦੀ ਆਵਾਜ਼ ਬਹੁਤ ਵਧੀਆ।
ਠੀਕ ਹੈ। ਹਾਂਜੀ।
ਡਾਇਰੈਕਟਰ ਨੇ ਵੇਖਿਆ ਵੀ ਆਦਾ ਮੈਨੂੰ ਮਿਲਾ, ਮੈਂ ਉਸ ਨਾਲ ਉਹਦੇ ਡਾਇਰੈਕਟਰ ਨੂੰ ਮਿਲਾਇਆ ਵੀ ਇਸ ਤਰ੍ਹਾਂ ਕਰਕੇ ਤੇ ਆਹ ਗੀਤ ਹੈ।
ਠੀਕ ਹੈ। ਠੀਕ ਹੈ।
ਉਹਨੇ ਗੀਤ ਸੁਣਾਇਆ ਉਹਦਾ, ਜਿੱਥੇ ਤਾਂ ਫਿਲਮ ਵਿੱਚ ਗੀਤ ਢੁਕਦਾ ਵੀ ਸੀਗਾ, ਅਤੇ ਉਹਦਾ ਵੀ ਠੀਕ ਹੈ, ਇਹ ਗੀਤ ਦੀ ਰਿਕਾਰਡਿੰਗ ਕਰਾ ਕੇ ਲਿਆਓ।
ਠੀਕ ਹੈ।
ਅਸੀਂ ਉਹਦੇ ਗੀਤ ਦੀ ਰਿਕਾਰਡਿੰਗ ਕਰਾਈ, ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੀ।
ਠੀਕ ਹੈ।
ਐਡਾ ਸੋਹਣਾ ਗੀਤ ਉਹ ਫਿਲਮ ਦੇ ਵਿੱਚ ਚੱਲਿਆ।
ਹਾਂਜੀ।
ਔਰ ਉਸ ਫਿਲਮ ਤੋਂ ਬਾਅਦ, ਗੀਤ ਤੋਂ ਬਾਅਦ ਭਾਈ ਮੈਂ ਨਹੀਂ ਕਹਿੰਦਾ ਵੀ ਮੇਰੇ ਕਰਕੇ ਉਹ ਚੜ੍ਹ ਗਿਆ ਹਰਭਜਨ ਮਾਨ, ਉਹ ਤਾਂ ਵਾਹਿਗੁਰੂ ਮਾਲਕ ਹੈ ਜਿਹਨੇ ਉਹਨੂੰ ਇੱਥੋਂ ਤੱਕ ਲਿਆਂਦਾ।
ਹਾਂਜੀ।
ਅੱਜ ਤੋਂ ਉਹਨੇ ਗੀਤ ਵੀ ਉਹਦੇ ਬਹੁਤ ਚੱਲੇ ਆ, ਉਹਦੀਆਂ ਫਿਲਮਾਂ ਵੀ ਬਹੁਤ ਚੱਲੀਆਂ।
ਬਿਲਕੁਲ।
ਪੈਸਾ ਸੀਗਾ ਇਹ ਇੰਨਾ ਕੁ ਲਾਉਣ ਵਾਸਤੇ। ਮੁਸ਼ਕਿਲ ਮੈਨੂੰ ਉਦੋਂ ਬਣੀ ਜਦੋਂ ਮੈਂ ਇੱਕ ਵੱਡੀ ਫਿਲਮ ਦਾ ਅਤੇ ਵੱਡੇ ਇੱਕ ਕਲਾਕਾਰਾਂ ਨੂੰ ਲੈ ਕੇ ਅਤੇ ਮਹਿੰਗੇ ਗੀਤ ਪਾ ਕੇ ਇੱਕ ਵੱਡੀ ਫਿਲਮ ਬਣਾ ਲਈ। ਉਹਦੇ ਵਿੱਚ ਜਿਹੜੇ ਮੇਰੇ ਪਾਰਟਨਰ ਸੀ ਦੋ, ਉਹ ਵਿਚਾਰੇ ਕਮਜ਼ੋਰ ਸੀ, ਦੋਵੇਂ ਕਮਜ਼ੋਰ ਸੀ।
ਠੀਕ ਹੈ।
ਉਹਨਾਂ ਕੋਲ ਓਨਾ ਪੈਸਾ ਨਹੀਂ ਸੀ ਉਹ ਲਾ ਸਕਦੇ। ਅਤੇ ਫਿਰ ਫਿਲਮ ਪੂਰੀ ਕਰਨ ਵਾਸਤੇ ਮੈਂ ਕੁਛ ਫਾਈਨੈਂਸ ਮੈਨੂੰ ਕਰਨਾ ਪਿਆ ਜਲੰਧਰ ਤੋਂ।
ਠੀਕ ਹੈ।
ਮੈਂ ਫਾਈਨੈਂਸ ਕੀਤਾ, ਪਰ ਫਿਲਮ ਉਹ ਮੇਰੀ ਫੇਰ ਨਹੀਂ ਬਣੀ।
ਠੀਕ ਹੈ।
ਬਾਕੀ ਫਿਲਮਾਂ ਦੇ ਵਿੱਚ ਤਾਂ ਮੈਂ 20-22 ਲੱਖ ਰੁਪਈਆ ਲਾ ਕੇ ਫਿਲਮ ਬਣਾ ਲੈਂਦਾ ਸੀ ਪਹਿਲਾਂ ਤਾਂ, ਪਰ ਉਹ ਫਿਲਮ ਦੇ ਵਿੱਚ ਮੇਰਾ 90 ਲੱਖ ਰੁਪਈਆ ਸਾਡਾ ਬਰਬਾਦ ਹੋ ਗਿਆ।
ਠੀਕ ਹੈ। ਠੀਕ ਹੈ।
ਫਿਲਮ ਦੀ ਹੀਰੋਇਨ ਸੀ ਜਿਹੜੀ, ਉਹ ਮਰ ਗਈ।
ਠੀਕ ਹੈ।
ਇਹ ਕੋਈ ਕਲਾਕਾਰ ਇੱਕ ਦੋ ਵਿੱਚ ਕਲਾਕਾਰਾਂ ਦੀ ਮੌਤ ਹੋ ਗਈ ਤੇ ਉਹ ਫਿਲਮ ਦਾ ਵੀ ਸਫ਼ਰ ਲੰਮਾ ਹੋ ਗਿਆ।
ਠੀਕ ਹੈ।
ਉਹਨੇ ਬਣਦੇ ਬਣਦੇ ਰੁਕਾਵਟਾਂ ਪੈ ਪੈ ਕੇ ਉਹ 6 ਮਹੀਨੇ ਲੱਗ ਗਏ ਤੇ ਫਿਲਮ ਮੇਰਾ ਪੈਸਾ ਖਾ ਗਈ। ਉਸ ਫਿਲਮ ਦੇ ਵਿੱਚ ਮੈਨੂੰ ਮੁਸ਼ਕਲ ਆਈ ਕਿ ਹੁਣ ਪੈਸਾ ਵੀ ਸਾਰਾ ਖਾ ਗਈ, ਜਿਹੜਾ ਮੇਰੀ ਫਿਲਮਾਂ ਦੀ ਕਮਾਈ ਵੀ ਉਹ ਖਾ ਗਈ, ਉਲਟਾ ਮੇਰੇ ਸਿਰ 12-15 ਲੱਖ ਰੁਪਈਆ ਕਰਜ਼ਾ ਵੀ ਚੜ੍ਹਾ ਗਈ।
ਠੀਕ ਹੈ।
ਤੇ ਜਿਹੜੇ ਮੇਰੇ ਪਾਰਟਨਰ ਸੀ, ਉਹਨਾਂ ਨੂੰ ਕਿਹਾ ਵੀ ਹੁਣ ਇਹ ਕਰੀਏ ਇਹਨੂੰ, ਉਹ ਹੈ ਸਾਡੇ ਕੋਲ ਪੈਸਾ ਹੀ ਨਹੀਂ।
ਠੀਕ ਹੈ।
ਉਹ ਵੀ ਪੈਸਾ ਲਾਉਣ ਤੋਂ ਮੁੱਕਰ ਗਏ। ਮੇਰੇ ਕੋਲ ਕੋਈ ਪੈਸਾ ਨਹੀਂ ਸੀ। ਉਧਰ ਜਿੱਥੋਂ ਫਾਈਨੈਂਸ ਕੀਤਾ ਸੀਗਾ, ਫਾਈਨੈਂਸ ਵਾਲੇ ਕਹਿੰਦੇ ਤੁਹਾਡਾ ਕਰਾਰ ਆ ਗਿਆ, ਸਾਨੂੰ ਪੈਸੇ ਦਿਓ ਜੀ।
ਠੀਕ ਹੈ।
ਉਹ ਟਾਈਮ ਫਿਰ ਮੈਨੂੰ ਉਹ ਮੁਸ਼ਕਲ ਆਈ। ਫਿਰ ਮੈਂ ਉਹਨਾਂ ਉਹ ਫਾਈਨੈਂਸ ਵਾਲਿਆਂ ਨੂੰ ਤਾਂ ਪੈਸਾ ਮੋੜਨਾ ਹੀ ਸੀ, ਕਿਉਂਕਿ ਮੈਂ ਜ਼ਿੰਮੇਵਾਰੀ ਤੇ ਲਿਆ ਸੀ। ਫਿਰ ਮੈਂ ਉਹਨਾਂ ਤੋਂ ਇੱਧਰ ਉੱਧਰੋਂ ਕਰਕੇ ਪੈਸਾ ਫਿਰ ਉਹਨਾਂ ਨੂੰ ਵਾਪਸ ਕੀਤਾ।
ਠੀਕ ਹੈ।
ਤੇ ਉਸ ਤੋਂ ਮਗਰੋਂ ਮੇਰੇ ਕੋਲੇ ਭਾਈ ਸਹੀ ਗੱਲ ਹੈ, ਫਿਲਮ ਬਣਾਉਣ ਦੀ ਹਿੰਮਤ ਹੀ ਨਹੀਂ ਰਹੀ।
ਠੀਕ ਹੈ।
ਉਸ ਤੋਂ ਬਾਅਦ ਫਿਰ ਮੈਂ ਆਪਦਾ ਅਸੀਂ ਘਰੇ ਆਪਦਾ ਬਹਿ ਗਏ ਖੇਤੀ ਕਰਨ ਨੂੰ, ਖੇਤੀ ਦੇ ਵਿੱਚ ਰਹਿ ਗਏ, ਘਰੇ ਰਹਿ ਗਏ। ਤੇ ਉਹ ਤੋਂ ਬਾਅਦ ਫਿਰ ਮੇਰਾ ਜੀਵਨ ਹੀ ਬਦਲ ਗਿਆ।
ਫਿਲਮੀ ਸਫ਼ਰ ਦੇ ਦੌਰਾਨ ਕਿਸੇ ਹੋਰ ਬੰਦੇ ਦੀ ਜ਼ਿੰਦਗੀ ਬਦਲੀ ਹੋਵੇ?
ਨਹੀਂ, ਫਿਲਮੀ ਸਫ਼ਰ ਦੇ ਵਿੱਚ ਨਾ ਕੋਈ ਮੇਰੇ ਨਾਲ ਕੋਈ ਇਹੋ ਜਿਹਾ ਹਾਦਸਾ ਨਹੀਂ ਬੀਤਿਆ ਤੇ ਨਾ ਹੀ ਮੇਰੀ ਫਿਲਮ ਦੇ ਵਿੱਚ ਮੈਂ ਕੋਈ ਇਹੋ ਜਿਹਾ ਹਾਦਸਾ ਹੋਣ ਦਿੱਤਾ, ਕਿਉਂਕਿ ਫਿਲਮਾਂ ਦੇ ਵਿੱਚ ਕਈ ਕਈ ਵਾਰੀ ਹੁੰਦੀ ਹੈ ਊਚ ਨੀਚ, ਕੋਈ ਗੰਦ ਵੀ ਹੋ ਜਾਂਦਾ, ਪਰ ਮੇਰਾ ਕੰਟਰੋਲ ਸੀ ਆਪਦੀ ਫਿਲਮ 'ਤੇ।
ਠੀਕ ਹੈ। ਠੀਕ ਹੈ। ਹਾਂਜੀ ਹਾਂਜੀ, ਬਿਲਕੁਲ। ਠੀਕ ਹੈ।
ਮੈਂ ਕਦੇ ਕਿਸੇ ਨੂੰ ਕੋਈ ਦਾਗ ਨਹੀਂ ਲੱਗਣ ਦਿੱਤਾ ਕਦੇ।
ਠੀਕ ਹੈ।
ਉਹ ਫਿਰ ਡਾਇਰੈਕਟਰ ਨੂੰ ਕਹਿੰਦੇ ਕੋਈ ਇਹੋ ਜਿਹਾ ਸੀਨ ਨਹੀਂ ਪਾਉਣਾ ਜਿਹੜਾ ਕਿ ਲੋਕ ਵੀ ਨਾ ਵੇਖਣਾ ਪਸੰਦ ਕਰਨ।
ਠੀਕ ਹੈ।
ਮੈਂ ਫਿਲਮ ਦੇ ਵਿੱਚ ਸੀਨ ਦੇ ਵਿੱਚ ਵੀ ਕਦੇ ਕੋਈ ਇਹੋ ਜਿਹਾ ਸੀਨ ਨਹੀਂ ਫਿਲਮ 'ਚ ਪਾਉਣ ਦਿੱਤਾ ਸੀ। ਔਰ ਜਿੰਨੇ ਕਲਾਕਾਰ ਅਸੀਂ ਰੋਕਦੇ ਸੀ, ਜਿੱਥੇ ਵੀ ਅਸੀਂ ਉਹ ਟਿਕਾਣਾ ਬਣਾਉਂਦੇ ਸੀ, ਉੱਥੇ ਉਹਨਾਂ ਦੀ ਪੂਰੀ ਕਮਰਿਆਂ ਦੀ ਰਹਿਣ ਸਹਿਣ ਦੀ ਵੰਡ ਕਰਾਉਂਦੇ ਸੀ ਵੀ ਕਿਸੇ ਨੂੰ ਕੋਈ ਇਹ ਨਾ ਹੋਵੇ ਕੱਲ੍ਹ ਨੂੰ ਲਾਂਭਾ ਆਵੇ।
ਠੀਕ ਹੈ।